ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਸ਼ਾਮ ਨੂੰ, ਸ਼ਾਮ ਦੇ 7 ਵੱਜਣ ਵਾਲੇ ਆ, ਵਜ ਹੀ ਗਏ, ਵੱਜਣ ਵਾਲੇ ਵੀ ਕਿਆ। ਤੇ ਮੈਂ ਜਾ ਰਹੀ ਹਾਂ ਸੰਜਨਾ ਦੇ ਸਕੂਲ ਦੇ ਥੋੜ੍ਹਾ ਜਿਹਾ ਕੁ ਸਮਾਨ ਲੈਣਾ ਹੈ ਸੰਜਨਾ ਨੇ ਸਕੂਲ ਦਾ, ਤੇ ਉਹ ਲੈਣ ਚੱਲੀ ਆ। ਮੈਂ ਇਹਨੂੰ ਕਹਿ ਤੀ, ਮੈਂ ਕਿਹਾ ਪਹਿਲਾਂ, ਪਰ ਉਹ ਵੀ ਵਿਚਾਰੀ ਕਿਆ ਕਰੇ ਜੀ, ਬੱਚੇ ਨਾ ਇੰਨੇ ਬਿਜੀ ਹੋਏ ਪਏ ਆ ਬੱਚੇ ਬਹੁਤ ਜ਼ਿਆਦਾ। ਸਕੂਲਾਂ ਤੋਂ 3:30, 3, 4-4 ਵਜੇ ਬੱਚਿਆਂ ਨੇ ਆਉਣਾ ਹੈ, ਹਨਾ? ਤੇ ਨਾਲ ਦੀ ਨਾਲ ਫਿਰ ਟਿਊਸ਼ਨਾਂ ਦੀ ਤਿਆਰੀਆਂ, ਫਿਰ ਟਿਊਸ਼ਨਾਂ ਦੇ ਜਿਹੜੇ ਕੰਮ ਮਿਲਦਾ ਉਹ ਯਾਦ ਕਰਨਾ, ਟੈਸਟ ਦੇਣੇ, ਸਕੂਲਾਂ ਦੇ ਅਲੱਗ ਤੋਂ ਟੈਸਟ ਦੇਣੇ। ਤੇ ਸ਼ਾਲ ਚੱਕ ਲਿਆਂਦੀ ਨਾਲੇ, ਸ਼ਾਲ ਹੈ ਲੈ ਲੈਂਦੀ ਪੁੱਤ, ਠੰਡ ਤਾਂ ਹੈਗੀ ਆ। ਤੇ ਲਓ ਜੀ, ਆਪਾਂ ਚੱਲ ਰਹੇ ਹਾਂ ਟਿਊਸ਼ਨ, ਹਾਏ ਹਾਏ, ਮੈਂ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ, ਮੈਂ ਕਿਹਾ ਮੈਂ ਵੀ, ਹਾਂ, ਰੋਡ ਪਰ ਆ ਗਈ ਹਾਂ ਬਾਹਰ। ਇੱਥੇ ਨਾ ਇੱਕ ਭਾਈ ਨਾ ਮੂੰਗਫਲੀ ਦੀ ਰੇਹੜੀ ਲਾਂਦਾ ਤਾਂ, ਕਿੰਨੇ ਦਿਨ ਹੋ ਗਏ ਹੁਣ ਲਾ ਨਹੀਂ ਰਿਹਾ ਹੈਗਾ। ਭਈਏ ਤੇ ਇੱਕ ਉਹਦੀ।
आगे जिम के पास लगाई, अब मैं आ रही थी ना तब लगाई।
ਅੱਛਾ, ਫਿਰ ਇੱਥੇ ਚੱਲਦੀ ਨਹੀਂ ਹੋਣੀ। ਪਤਾ ਕਿਆ ਹੈ, ਇੱਥੇ ਇਸੀ ਲਾਈਨ ਦੇ ਵਿੱਚ ਨਾ ਚਾਰ ਪੰਜ ਹੋ ਗਏ ਉਹਦੇ ਵਾਲੇ, ਮੂੰਗਫਲੀ ਵਾਲੇ।
सामने भी है तो फिर।
ਹਾਂ, ਬਹੁਤ ਹੋ ਗਏ। ਫਿਰ ਐ ਨਾ ਬੰਦਾ ਕਿਤੋਂ ਕਿਤੋਂ ਮੂੰਗਫਲੀ ਲਵੇ, ਆਖਰ ਨੂੰ ਪੇਟ ਥੋੜ੍ਹੀ ਫਾੜਨਾ ਭਈਆਂ ਦੇ ਚੱਕਰਾਂ ਦੇ ਵਿੱਚ, ਮੂੰਗਫਲੀ ਖਾਣ ਦੇ ਚੱਕਰਾਂ 'ਚ। ਹਾਂ, ਮੂੰਗਫਲੀ ਦਾ ਵੈਸੇ ਹੀ ਪਹਿਲਾਂ ਹੀ ਇੰਨਾ ਮੋਟਾਪਾ ਕਰ ਦਿੰਦੀ ਆ। ਲਓ ਜੀ, ਹੁਣ ਆਪਾਂ ਰੋੜੀ ਪਰ ਆ ਗਏ। ਰੋਡ ਨਾ ਰੋੜੀ ਪਰ ਆਏ, ਆਪਾਂ ਰੋੜੀ ਪਰ ਆ ਗਏ, ਗਲਤ ਬੋਲੇ ਜਾ ਰਿਹਾ ਠੰਡ ਦੇ ਵਿੱਚ। ਹੁਣ ਆ ਗਏ ਆਪਾਂ ਰੋਡ ਪਰ।
ठंड में कांप जाता बंदा।
ਇੱਥੇ ਅੰਕਲ ਸਬਜ਼ੀ ਦੀ ਰੇਹੜੀ ਲਾਉਂਦੇ ਆ।
जानते हैं।
ਰਸਤਾ ਹੈ ਜਿੱਥੇ ਅਸੀਂ ਪਹਿਲ, ਜਿੱਥੇ ਸੰਜਨਾ ਨੇ ਆਪਣਾ ਬਚਪਨ ਬਿਤਾਇਆ। ਉਹ ਸਾਹਮਣੇ ਦੇਖੋ, ਉਹ ਸਾਹਮਣੇ ਤੁਸੀਂ ਯਾਦ ਕਰੋ ਜਿੱਥੇ ਮੈਂ ਵੀਡੀਓ, ਇਹ ਆ ਉਹ ਰਸਤਾ ਜੀ ਵਾਕਈ ਜਿੱਥੇ ਸਾਡਾ ਆਪਣਾ ਘਰ ਹੁੰਦਾ ਤਾ ਜੀ। ਇੰਨਾ ਸੋਹਣਾ ਦੇਖੋ, ਇੱਥੇ ਕੋਠੀਆਂ ਹੀ ਕੋਠੀਆਂ ਹੁੰਦੀਆਂ ਤੀਆਂ। ਇੱਥੇ ਰਹਿੰਦੀ ਹੁੰਦੀ ਤੇ ਇੱਥੇ ਮੈਂ ਵਿਆਹੀ ਆਈ ਸੀ। ਮੈਂ ਹੁਣ ਤੁਹਾਨੂੰ ਆਪਣੇ ਘਰ ਦੀ ਨਾ ਬੈਕ ਸਾਈਡ ਦਿਖਾਉਂਗੀ। ਆ ਲਓ ਜੀ, ਉਹ ਬੈਕ ਸਾਈਡ ਉੱਪਰ ਦੀ, ਉਹ ਸਾਡੇ ਘਰ ਦੀ ਬੈਕ ਸਾਈਡ ਆ। ਉੱਥੇ ਉੱਤੇ ਮੈਂ ਕੱਪੜੇ ਸੁੱਕਣੇ ਪਾਉਂਦੀ ਹੁੰਦੀ ਸੀ। 18 ਸਾਲ ਇੱਥੇ ਰਹੀ ਹਾਂ ਮੈਂ। ਇੱਕ ਬੰਦਾ 18 ਸਾਲ ਰਹੇ। ਆ ਸਾਰਾ ਮੇਰਾ ਪਿਛਲੀ ਬੈਕ ਤੀ, ਸਾਰੀ ਮੇਰੀ ਪਿਛਲੀ ਘਰ ਦੀ ਬੈਕ ਤੀ। ਦੇਖੋ ਕਿੰਨਾ ਸੋਹਣਾ ਏਰੀਆ ਤਾਂ, ਕਿੰਨਾ ਵਧੀਆ। ਹੁਣ ਚਲੀ ਗਈ। ਕੈਮਰਾ ਸਾਫ਼ ਹੈ, ਧੁੰਦ ਪੈ ਰਹੀ ਹੈ। ਕੈਮਰਾ ਸਾਫ਼ ਹੈ। ਆਏ ਹਾਏ, ਕਿੰਨਾ ਆਪਣੀ ਕੁੜੀ ਨੂੰ ਡਾਂਟ ਰਹੀ ਹੈ।
फिर उसकी अपनी बहन जब मम्मी साथ वो वॉइस कॉल छुट रही है ना।
ਅੱਛਾ, ਅੱਛਾ। ਇਹ ਭਈਆਂ ਨਾ ਸ਼ਾਮ ਨੂੰ ਬੱਚਿਆਂ ਨੂੰ ਲੈ ਕੇ ਨਾ ਉਹ ਆ ਜਾਂਦੇ ਨੇ।
ਬਹੁਤ ਭਈਏ।
ਚੀਜ਼ ਚੂਜ਼, ਹਾਂ, ਇੱਥੇ ਮੇਰੇ ਨਾ ਜਦ ਮੈਂ ਤੁਰ ਕੇ ਆਨੀ ਆ ਨਾ ਇੱਥੇ, ਕਈ ਵਾਰੀ ਕੋਈ ਚੀਜ਼ ਚੂਜ਼ ਲੈਣ ਆਨੀ ਆ, ਹਨਾ, ਕੋਈ ਛੋਟੀ ਮੋਟੀ, ਫਿਰ ਮੈਂ ਤੁਰ ਕੇ ਲੱਗਦੀ ਇੱਥੇ ਮੈਨੂੰ ਇੰਨੀਆਂ ਬਈਆਂ ਮਿਲਦੀਆਂ ਨੇ, ਇੰਨੀਆਂ ਬਈਆਂ। ਮੈਂ ਆਪਣੇ ਮਨ 'ਚ ਸੋਚਦੀ ਹੁੰਨੀ ਆ, ਮੈਂ ਕਿਹਾ ਅੱਜ ਤੋਂ ਹੁਣ 2026 ਚੜ੍ਹ ਜੇਗਾ, ਜਦੋਂ 2050 ਚੜੂਗਾ। ਮੈਨੂੰ ਤਾਂ ਇੱਥੇ ਲੱਗਦਾ ਮੈਨੂੰ ਕੋਈ ਪੰਜਾਬੀ ਮਿਲ ਜੂਗਾ, ਮੈਨੂੰ ਨਹੀਂ ਕੋਈ ਪੰਜਾਬੀ ਮਿਲੂਗਾ। ਇਹ ਮੇਰੀ ਤਾਂ ਸੁਣ ਲੈ, ਮੈਂ ਕਿਆ ਸੋਚਦੀ ਆ, ਮੈਂ ਕਿਹਾ ਸਾਰੇ ਇੱਥੇ ਟੋਟਲੀ ਭਈਆ ਹੀ ਭਈਆ, ਕਿਉਂਕਿ ਅੰਬਾਲੇ ਦੇ ਇੱਕ ਅੰਬਾਲਾ ਇੱਕ ਲੁਧਿਆਣਾ, ਆ ਦੋ ਸ਼ਹਿਰਾਂ 'ਚ ਬਹੁਤ ਜ਼ਿਆਦਾ ਭਈਆ, ਬਹੁਤ ਜ਼ਿਆਦਾ। ਇੱਥੇ ਹੁਣ ਆਹ ਦੁਕਾਨ ਹੈ ਇੱਥੇ, ਇਹ ਵੀ ਨਾ ਇਹ ਤਾਂ ਰਾਜਸਥਾਨੀਆਂ ਦੀ ਹੈ ਸੱਚ, ਹਨਾ?
साफ नहीं है थोड़ा सा तो खुद ही गंदा होगा।
ਹਾਂ, ਇਹ ਹੈਗਾ ਬੇਟੇ, ਨਾ ਉਹ ਹੋ ਰਹੀ ਹੈ, ਧੁੰਦ ਪੈ ਰਹੀ ਹੈ, ਸਾਫ਼ ਹੈ, ਕਲੀਅਰ। ਮੈਂ ਸਾਫ਼ ਕਰਕੇ ਲੈ ਕੇ ਆਈ ਸੀ ਕੈਮਰਾ।
मम्मी, आंखों से साफ क्यों दिख रहा है?
ਨਹੀਂ ਨਹੀਂ, ਉਹ ਵੈਸੇ ਤੇਰੀ ਅੱਖਾਂ ਉਹ ਹੋ ਰਹੀਆਂ, ਦਵਾਈ ਪਾ ਲਈ ਅੱਖਾਂ 'ਚ, ਤੈਨੂੰ ਥੋੜਾ ਧੁੰਦਲਾ ਦਿਖ ਰਿਹਾ।
यार।
ਹਾਂਜੀ, ਕਿੰਨੀ ਸੋਹਣੀ ਰੌਣਕ ਜੀ ਹੋਈ ਪਈ ਹੈ ਬਾਹਰ ਅੱਜ, ਵਧੀਆ ਹੈ ਨਾ। ਉਹ ਸਾਹਮਣੇ ਨਾ ਵਿਸ਼ਨੂੰ ਭਗਵਾਨ ਜੀ ਦੀ ਮੂਰਤੀ ਹੈ।
गीता चौक,
ਇੱਥੇ ਗੀਤਾ ਚੌਂਕ, ਇਸ ਚੌਂਕ ਦਾ ਨਾਮ ਹੈਗਾ ਗੀਤਾ ਚੌਂਕ।
गोल चौक।
ਨਾ ਗੀਤਾ ਚੌਂਕ, ਗੋਲ ਚੌਂਕ ਨਹੀਂ, ਗੀਤਾ ਚੌਂਕ।
अब गाइस हमारे खेत तो है नहीं, हमें सब्जियां खरीदनी पड़ती हैं, है ना। हम खरीद रहे हैं मूली, मूली खरीद रहे हैं। और मैंने ये लिया चाट। मूली कर दो भैया, लाख रुपए की। <laughs> स्टॉक गिरा देते हैं महीने। ये है अम्बाला का रोड, देखो गाइस। ये खड़ी है मेरी मम्मी। अब मम्मी लेगी, ज़्यादा पैसे नहीं है मेरे पे। दोस्तों तुम
ਹੈਗੀ
है क्या? टॉफी हाजमोले दिया, टॉफी नहीं दिए, कड़ी है ना।
ਇਹ ਬਣਾ ਲਾ ਧਿਆਨ ਜਾਣੀ ਰੇੜੀ ਤੋਂ ਬਣਾ ਕੇ ਇੱਧਰ ਹੋ ਜਾ।
अंडे भी मिलती है हमारी सिटी में, सब कुछ मिलता है।
ਹਾਏ ਹਾਏ ਹਾਏ, ਅੰਡੇ ਤਾਂ ਅਸੀਂ ਖਾਂਦੇ ਵੀ ਨਹੀਂ, ਅਸੀਂ ਤਾਂ ਜਾਣੀ ਦੀ ਰੇੜੀ ਦੇ ਕੋਲ ਦੀ ਵੀ ਨਹੀਂ ਲੰਘਦੇ ਹੈਗੇ।
नहीं गाइस, हम नहीं खाते। गाइस आपको मेरा बॉडी देख के लग ही रहा होगा मैं कहाँ खाती हूँ ये सब। गाइस हम हैं प्योर वेज। हम अपनी जीभ का टेस्ट क्यों, हम अपनी जीभ के स्वाद के लिए किसी की जान क्यों लें?
ਮੈਂ ਤਾਂ ਜਿੱਥੇ ਭਾਈ ਰੇੜੀ ਲਾਂਦਾ। ਹਾਂ,
प्रेमानंद महाराज जी ने कहा था। मुझे भाई ये आवाज मुझे सबसे गंदी लगती है, कान फाड़ देती है ये आवाज। ये है मेरी <laughs> और ये लोग चल के राजी नहीं।
ਉਹ ਦੇਖੋ ਕਿਵੇਂ ਡਾਂਸ ਕਰ ਰਹੇ ਬੱਚੇ।
ऊपर जो मेरी पास की ट्यूशन टीचर थी उसका फेवरेट पार्लर, शायद वो मेरी मैडम ब्लॉग भी देखते हो, सिंपी मैडम। अगर आज भी मैं चल जाऊँ ना, वो मैडम मेरे को इतना प्यार करे, मेरे को सारी ट्यूशन वाली प्यार करती है ना मम्मी। गरिमा मैम भी करती थी, मीनू मैम भी करते हैं, वो भी करते हैं सारे। मैंने सबके बाद 2-2 3-3 साल लाया, 4 साल मैंने एक ट्यूशन वाली टीचर पे लगाया, 6वीं से लेके 8वीं तक। वहाँ तो मेरा इतना प्यार पड़ गया था मैडम से, मैं इतनी फ्रैंक हो गई थी।
ਫਿਰ ਉਹ 4 ਸਾਲ ਹੋ ਗਏ, 2 ਸਾਲ ਹੋ ਗਏ।
6 से 8वीं, हाँ सर, 6 से 8वीं, 2 साल हो गए मम्मी।
ਅੱਛਾ ਹਾਂ, ਦੋ, ਹਾਂ।
मेरे साथ साथ आप भी गए। गाइस अब हम लेंगे दूध और फिर उसके बाद चलेंगे हम घर।
ਇਹ
क्या अंडे पे चल गई?
ਨਹੀਂ, ਆਹ ਕਹਿ ਰਹੀ ਹਾਂ, ਕੱਟੀ ਮਰ ਜਾ ਜਿੱਥਾ
अच्छा, जो हमारी दूध वाली आंटी है वो भी बहुत अच्छे हैं। हंगरी क्लब भी खुल गया, हमें सेक्टर जाने की लोड़ ही नहीं, हमें मिलता है खाना नहीं, यहाँ पे बहुत कुछ मिलता है। अब मैं ये बनाऊंगी जाके, इसके अंदर मैं अपनी मामी की अच्छी अच्छी चीज़ें लिखूंगी। मैंने अपनी मासियों की नहीं लगाई, मासी आंटी लिखी है। अगर मासी ने व्लॉग देखा फिर मासी गुस्सा करेगी।
ਦੇ ਦੇ ਮੈਨੂੰ।
ਉਹੀ ਹੈ ਨਾ ਜੀ, ਆਪਣੇ ਘਰ ਦਾ ਇਹ ਸਾਰਾ ਏਰੀਆ ਦੇਖ ਕੇ ਮੈਂ ਉਸ ਪਲਾਟ ਜਦੋਂ ਲਿਆ, ਬਿਲਕੁਲ ਵੀ ਰਾਜੀ ਨਹੀਂ ਹੈਗੀ ਸੀ ਵੀ ਅਸੀਂ ਉੱਥੇ ਪਲਾਟ ਲੈਣਾ। ਮੈਂ ਕਿਹਾ ਨਾ, ਮੈਂ ਆਪਣਾ ਘਰ ਨਹੀਂ ਛੱਡਣਾ, ਪਰ ਅਫਸੋਸ ਮੇਰੇ ਤੋਂ ਮੇਰਾ ਘਰ ਛੁੱਟ ਗਿਆ। ਤਾਂ ਚਲੋ ਕੋਈ ਗੱਲ ਨਹੀਂ, ਬਹੁਤ ਭੈਣਾਂ ਨੇ ਸਮਝਾਇਆ ਮੈਨੂੰ, ਬਹੁਤ ਜਿਹੜੀਆਂ ਮੇਰੇ ਨਾਲ ਲੌਂਗ ਲਾਈਨ ਟਾਈਮ ਤੋਂ ਜੁੜੀਆਂ ਹੋਈਆਂ ਨੇ ਨਾ, ਉਹਨਾਂ ਨੇ ਬਹੁਤ ਜ਼ਿਆਦਾ ਸਮਝਾਇਆ ਵੀ ਕੋਈ ਗੱਲ ਨਹੀਂ ਮੋਨਿਕਾ, ਜੋ ਨਿੱਜੀ ਜ਼ਿੰਦਗੀ ਦੇ ਵਿੱਚ ਜੋ ਹੁੰਦਾ ਨਾ, ਤਾਂ ਜ਼ਿੰਦਗੀ ਚੇਂਜ ਵੀ ਹੁੰਦੀ ਹੁੰਦੀ ਆ, ਹਰ ਕਿਸੇ ਦੀ ਜ਼ਿੰਦਗੀ ਚੇਂਜ ਹੁੰਦੀ ਆ, ਕੋਈ ਸਦਾ ਸਦਾਈ ਵਿੱਚ ਨਹੀਂ, ਕੋਈ ਸਦਾ ਸਦਾਈ ਅਲੱਗ ਨਹੀਂ, ਕੋਈ ਗੱਲ ਨਹੀਂ। ਫਿਰ ਮੈਂ ਕਿਸੇ ਦੇ ਕਹੇ ਤੇ ਨਹੀਂ ਸਮਝੀ, ਮੈਂ ਸੱਚੀ ਗੱਲ ਕਹਿੰਦੀ ਹਾਂ। ਫਿਰ ਮੈਂ ਜਿੰਨੇ ਮੈंने ਪ੍ਰੇਮਾਨੰਦ ਮਹਾਰਾਜ ਜੀ ਦੇ ਬਚਨ ਸੁਣੇ, ਇੰਨੇ ਬਚਨ ਸੁਣੇ, ਉਸ ਤੋਂ ਬਾਅਦ ਹੀ ਫਿਰ ਮੈਂ ਸਮਝੀ। ਠੀਕ ਹੈ ਜੀ। ਲੋ ਜੀ, ਹੁਣ ਆ ਗਏ ਆਪਾਂ ਘਰ। Sanjna ਨੇ ਥੋੜਾ ਸਕੂਲ ਦਾ ਸਮਾਨ ਲੈਣਾ ਤਾਂ ਉਹ ਲੈ ਕੇ, ਤੇ ਬਸ ਹੁਣ ਮੈਂ ਕਿਹਾ ਮੈਂ ਦਾਲ ਮੇਰੀ ਪਈ ਆ ਬਣੀ ਵੀ, ਤੇ ਬਹੁਤ ਟੇਸਟੀ ਬਣੀ ਹੋਈ ਆ ਦਾਲ। ਤੇ ਹੁਣ ਮੈਂ ਬਣਾਨੀ ਆ ਰੋਟੀ, ਰੋਟੀ ਲੱਗ ਜਾਂਦੇ ਆਪਾਂ, ਰੋਟੀ ਬਣਾ ਕੇ ਖਾ ਪੀ ਕੇ ਫਿਰ ਪਵਾਂਗੇ। ਤੇ ਮੈਂ ਨਾ ਅੱਜ ਇੱਕ ਗੱਲ ਸੋਚ ਰਹੀ ਸੀ, ਤੁਹਾਨੂੰ ਦੱਸਦੀ ਆ। ਮੈਂ ਉਹ ਯੂਟਿਊਬਰਾਂ ਦੇ ਨਾਮ ਲਵਾਂਗੀ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਹੁਣ ਤੱਕ ਮਿਲੀ ਆ, ਕਿਹਨਾਂ ਕਿਹਨਾਂ ਯੂਟਿਊਬਰਾਂ ਨੇ ਮੇਰੀ ਹੈਲਪ ਕਰੀ ਆ। ਗਈ ਤਾਂ ਮੈਂ ਬਹੁਤ ਕੋਲ ਆ, ਬਹੁਤ ਕੋਈ ਯੂਟਿਊਬਰ ਨਹੀਂ ਛੱਡਿਆ ਹੈਗਾ ਮੈਨੂੰ ਲੱਗਦਾ, ਜਿਹੜੇ ਜਿਹੜੇ ਸਾਡੇ ਕਾਫੀ ਪੰਜਾਬ ਦੇ ਵਿੱਚ ਨੇ। ਅੱਜ ਮੈਂ ਉਹਨਾਂ ਦੇ ਸਭ ਦੀਆਂ ਛੋਟੇ ਛੋਟੀਆਂ ਫੋਟੋਆਂ ਲਾਉਂਗੀ। YouTube ਨੂੰ ਪਤਾ ਇਸ ਬਾਰੇ ਨਹੀਂ, ਆਪਾਂ ਕਹੀਆਂ YouTube ਫਿਰ ਇਸ ਚੀਜ਼ ਤੇ ਵੀ ਇਤਰਾਜ਼ ਕਰਦਾ ਵੀ ਜਿਸ ਚੀਜ਼ ਨੂੰ ਅਸੀਂ ਨਾ ਲਿਆ ਹੋਵੇ ਵਿੱਚ, ਨਾ ਉਹਦੇ ਕੋਲ, ਬੇਸ਼ੱਕ ਉਹ ਮੇਰਾ ਦੂਜਾ ਚੈਨਲ ਸੀ, ਪਰ ਬਹੁਤ ਭੈਣਾਂ ਨੂੰ ਜਿਹੜੀਆਂ ਮੇਰੇ ਨਾਲ 2020 ਤੋਂ ਜੁੜੀਆਂ ਹੋਈਆਂ ਨੇ, ਦੇਖ ਲਓ ਹੁਣ 26 ਚੜ ਜਾਏਗਾ, ਸਭ ਨੂੰ ਪਤਾ ਹੈ, 25 ਚੜ ਜਾਏਗਾ ਨਾ, 25 ਚੜਿਆ ਹੋਇਆ ਹੈ, ਤੇ 5 ਸਾਲ ਹੋ ਕੇ ਸਮਝੋ 6ਵਾਂ ਸਾਲ ਲੱਗ ਜੂਗਾ ਹੁਣ ਆ ਲੋਹੜੀ ਤੋਂ। ਉਦੋਂ ਉਹ ਲੋਹੜੀ ਵਾਲੇ ਦਿਨ ਤੋਂ ਸਮਝੋ ਮੈਂ ਕਿਸੇ ਦੇ ਚੈਨਲ ਤੇ ਆਈ ਸੀ, ਉਦੋਂ ਤੋਂ ਭੈਣਾਂ ਮੈਨੂੰ ਜ਼ਿਆਦਾ ਜਾਣਦੀਆਂ ਨੇ। ਵੈਸੇ ਆਪਾਂ ਚੈਨਲ 2020 ਚ ਬਣਾਇਆ ਸੀ। ਤੇ ਨਾ ਦੇਖੋ, ਸਭ ਤੋਂ ਪਹਿਲਾਂ ਤਾਂ ਅਮਨ ਹੈ ਜੀ ਚਮਾਰੂ ਵਾਲੀ, ਉਹਦੇ ਕੋਲ ਗਏ ਆਪਾਂ। ਇੱਕ ਉਹਦੀ ਜਿਹੜੀ ਉਹ ਸੀ ਰਾਣੀ ਐਂਡ ਪ੍ਰਿੰਸ ਬਲੌਗ ਵਾਲੇ, ਉਹਨਾਂ ਨੇ ਬਲੌਗਿੰਗ ਛੱਡਤੀ ਤੇ ਉਹਨਾਂ ਨੇ ਪਤਾ ਨਹੀਂ ਕਿਉਂ ਛੱਡੀ ਹੈ ਕਿਉਂ ਨਹੀਂ, ਉਹ ਮੈਨੂੰ ਪਤਾ ਨਹੀਂ ਹੈਗਾ। ਉਹਨਾਂ ਕੋਲ ਗਏ ਸਭ ਤੋਂ ਪਹਿਲਾਂ ਵਾਰੀ ਮੈਂ ਰਾਣੀ ਭੈਣ ਉਹਨਾਂ ਕੋਲ ਗਈ, ਫਿਰ ਅਮਨ ਕੋਲ ਗਈ, ਫਿਰ ਪੰਜਾਬੀ ਹੋਮ ਕੁਕਿੰਗ ਵਾਲੀਆਂ ਭੈਣਾਂ ਨੇ, ਉਹਨਾਂ ਨੇ ਵੀ ਬਲੌਗਿੰਗ ਛੱਡਤੀ, ਪਰ ਫਿਰ ਉਹਨਾਂ ਕੋਲ ਗਈ ਤੀ ਤਿੰਨ। ਫਿਰ ਗਈ ਤੀ ਜੀ ਮੈਂ, ਉਸ ਤੋਂ ਬਾਅਦ ਗਈ ਸੀ ਮੈਂ, ਹਾਂ, ਪੰਜਾਬੀ ਹੋਮ, ਫਿਰ ਪੰਜਾਬੀ ਹੋਮ ਕੁਕਿੰਗ ਤੋਂ ਬਾਅਦ ਗਈ ਤੀ ਮੈਂ ਗੁਰਮੀਤ ਭੈਣ ਕੋਲ। ਜਿਹੜੀ ਗੁਰਮੀਤ ਭੈਣ ਆ, ਉਹ ਬਣਾਉਂਦੀ ਆ ਬਲੌਗ, ਉਹ ਸਭ ਨੂੰ ਪਤਾ ਹੈ ਬਹੁਤ ਜ਼ਿਆਦਾ। ਉਹਦੇ ਘਰ ਵੀ ਮੈਂ ਗਈ ਸੀ। ਤੁਸੀਂ ਉਹਦੇ ਚਾਹੇ ਪਿਛਲੇ ਬਲੌਗ ਕੱਢ ਕੇ ਦੇਖ ਲਿਓ, ਬਹੁਤ ਪਿੱਛੇ 2021 ਦਾ ਬਲੌਗ ਕੱਢ ਕੇ ਦੇਖਿਓ। ਮੈਂ 17 ਜਨਵਰੀ ਨੂੰ ਨਾ ਜਿਹੜਾ ਉਹਨੇ ਬਲੌਗ ਪਾਇਆ ਤਾ, 17 ਤਰੀਕ ਤੋਂ ਥੋੜੇ ਕੁ ਦਿਨ ਬਾਅਦ ਬਲੌਗ ਪਾਇਆ ਸੀ ਨਾ ਇੱਕ, ਬਸ 2021 ਦੇ ਵਿੱਚ ਨਾ ਜਨਵਰੀ ਚ ਕੱਢ ਕੇ ਦੇਖਿਓ, ਮੈਂ ਉਹਦੇ ਬਲੌਗ ਦੇ ਵਿੱਚ ਨਜ਼ਰ ਆਉਂਗੀ, ਮੈਂ ਉੱਥੇ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਗਈ ਸੀ ਜਿਹੜੇ ਉਹ ਐ ਦੋਰਾਹੇ ਵਾਲੇ ਉਹ ਮਨੀ ਹੋਣਾ, ਉਹਨਾਂ ਦੀ ਮੰਮੀ ਜਿਹੜੀ ਉਹ ਨਹੀਂ ਹੈਗੀ ਤੀ ਗੁਰਸਿੱਖਣੀ ਮਹਿਕ, ਫਿਰ ਮੈਂ ਉਹਨਾਂ ਦੇ ਘਰ ਗਈ ਸੀ। ਉਸ ਤੋਂ ਬਾਅਦ ਫਿਰ ਇੱਕ ਗੁਰਲੀਨ ਹੋਣਾ ਆਉਂਦੇ ਹੁੰਦੇ ਤੇ, ਲਾਡੀ ਗੁਰਲੀਨ, ਉਹਨਾਂ ਨੇ ਵੀ ਚੈਨਲ ਛੋੜਤਾ, ਉਹ ਕੈਨੇਡਾ ਚਲੇ ਗਏ। ਉਹਨਾਂ ਦੇ ਘਰ ਦੇ ਵਿੱਚ ਫੈਮਿਲੀ 'ਚ ਬਹੁਤ ਘੱਟ ਪਸੰਦ ਸੀ ਬਲੌਗਿੰਗ ਕਰਨਾ। ਫਿਰ ਉਹਨਾਂ ਨੇ, ਉਹ ਦੋ ਜੀ ਆਉਂਦੇ ਹੁੰਦੇ ਸੀ, ਉਹ ਕਹਿੰਦੇ ਵੀ ਕਿਆ ਰੋਜ਼ ਰੋਜ਼ ਬਣਾਈ ਚੱਲੀਏ, ਉਹਨਾਂ ਨੇ ਬਲੌਗਿੰਗ ਛੱਡਤੀ, ਉਹਨਾਂ ਦੇ ਗਈ ਤੀ। ਉਸ ਤੋਂ ਬਾਅਦ ਫਿਰ ਮੈਂ ਗਈ ਤੀ ਸਨਾ, ਉਹਨਾਂ ਦਾ ਕਿਆ ਨਾਮ ਥਾ ਪੁੱਤ, ਜਿਹੜੇ ਲੁਧਿਆਣੇ ਉਹ ਇੱਕ ਕਾਫੀ ਨੱਚਦੀ, ਹਾਂ, ਪਿੰਦਰ ਪਵਨ। ਫਿਰ ਮੈਂ ਪਿੰਦਰ ਪਵਨ ਕੇ ਗਈ। ਹੈਂ? ਉਹ ਉਹਨਾਂ ਦਾ ਪਿੰਡ ਹੈਗਾ ਏ ਲੁਧਿਆਣੇ ਦੇ ਡੇਹਲੋਂ ਪਿੰਡ ਦੇ ਕੋਲ ਉਹਨਾਂ ਦਾ ਪਿੰਡ ਹੈ, ਪਤਾ ਨਹੀਂ ਕਿਹੜਾ ਪਿੰਡ ਤੀ, ਚਲੋ ਯਾਦ ਕਰੂੰਗੀ ਫਿਰ ਦੱਸ ਦੂੰਗੀ, ਨਾਮ ਨਹੀਂ ਆ ਰਿਹਾ ਹੈਗਾ ਪਿੰਡ ਦਾ ਨਾਮ। ਫਿਰ ਉਹਨਾਂ ਕੋਲ ਗਈ। ਇਹਨਾਂ ਸਭ ਦੇ ਨਾ ਛੋਟੇ ਛੋਟੇ ਫੋਟੋ ਲਾਉਂਗੀ ਅੱਜ ਮੈਂ, ਵੀ ਮੈਂ ਇੰਨੇ ਯੂਟਿਊਬ, ਫਿਰ ਤੁਸੀਂ ਗਿਣ ਕੇ ਦੇਖਿਓ, ਮੈਂ ਇੰਨੀ ਮਿਹਨਤ ਕਰੀ, ਚੱਲੋ ਚਾਲ, ਚੱਲੋ ਚਾਲ, ਚੱਲੋ ਚਾਲ, ਚਲਦੀ ਗਈ। ਕਿਉਂਕਿ ਕਈ ਵਾਰੀ ਇੱਕ ਬੰਦੇ ਨੂੰ ਨਹੀਂ ਜਾਣਦਾ ਹੁੰਦਾ, ਆਪਾਂ ਕਿਸੇ ਨਾ ਕਿਸੇ ਦੇ ਥਰੂ ਬਹੁਤ ਸਾਰੇ, ਪਰ ਮੈਨੂੰ ਨਾ ਜਦੋਂ ਵੀ ਕਦੇ ਕਾਲ ਆਉਂਦੀ ਤੀ, ਜਦੋਂ ਵੀ ਕਿਸੇ ਦੀ ਕਾਲ ਆਉਂਦੀ ਤੀ, ਮੈਨੂੰ ਆਹੀ ਗੱਲ ਕਹਿੰਦੇ ਹੁੰਦੇ ਤੇ ਸਾਰੇ ਜਾਣੇ, ਅਸੀਂ ਤੁਹਾਨੂੰ ਭੈਣ ਉੱਥੇ ਵੀ ਦੇਖਿਆ, ਤੁਹਾਨੂੰ ਉੱਥੇ। ਅੱਛਾ, ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦੀ ਹਾਂ, ਇਕੱਲੀ ਮੈਂ ਨਹੀਂ ਜਾਣੇ ਵਾਲੀ ਬਣਦੀ ਹੁੰਦੀ ਤੀ, ਮੈਨੂੰ ਪਿੱਛੋਂ ਸਪੋਰਟ ਮਿਲਦੀ ਹੁੰਦੀ। ਫਿਰ ਮੈਨੂੰ ਨਾ ਬਾਹਰਲੇ ਦੇਸ਼ ਦੀਆਂ ਜਿੰਨੀਆਂ ਵੀ ਮੇਰੇ ਨਾਲ ਭੈਣਾਂ ਬਹੁਤ ਸਾਰੀਆਂ ਜੁੜੀਆਂ ਤੀਆਂ, ਉਹ ਮੈਨੂੰ ਕਹਿੰਦੀਆਂ ਹੁੰਦੀਆਂ ਤੇ, ਮੋਨਿਕਾ ਹੁਣ ਇੱਥੇ ਜਾਈਏ, ਹੁਣ ਐ ਕਰ, ਉਹਨਾਂ ਨੂੰ ਵੀ ਅਸੀਂ ਬਹੁਤ ਦੇਖਦੇ ਆ, ਹੋਰ ਵੀ ਕੁੜੀਆਂ ਦੇਖਦੀਆਂ ਨੇ ਉਹਨਾਂ ਨੂੰ, ਤੁਸੀਂ ਹੁਣ ਉੱਥੇ ਜਾਇਓ, ਉੱਥੇ ਜਾਇਓ। ਪਿੱਛੋਂ ਭੈਣਾਂ ਨੇ ਮੈਨੂੰ ਇੰਨੀ ਜ਼ਿਆਦਾ ਸਪੋਰਟ ਕਰੀ ਆ, ਭੇਜਣ ਦੇ ਵਿੱਚ ਮੇਰੀ ਬਹੁਤ ਹੈਲਪ ਕਰੀ ਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਉਹਨਾਂ ਭੈਣਾਂ ਦਾ। ਤੇ ਫਿਰ ਅੱਛਾ, ਫਿਰ ਇੱਕ ਉਹ ਪਰਮ ਖੇਪਰ ਹੈ, ਉਹਨਾਂ ਦੇ ਘਰ ਮੈਂ ਦੋ ਪਤਾ ਨਹੀਂ ਤਿੰਨ ਵਾਰੀ ਗਈ ਹਾਂ, ਉਹਨਾਂ ਦੇ ਘਰ ਵੀ ਮੈਂ ਗਈ ਹਾਂ। ਤੇ ਅੱਛਾ, ਹੁਣ ਤੁਹਾਨੂੰ ਬਾਕੀ ਇਸ ਤੋਂ ਬਾਅਦ ਤਾਂ ਚਲੋ ਪਤਾ ਹੀ ਆ ਸਾਰਿਆਂ ਨੂੰ। ਅੱਛਾ, ਆਹ ਉਹਨਾਂ ਦੇ ਵੀ ਗਈ ਹਾਂ ਮੈਂ, ਆ ਨਹੀਂ ਹੈਗੇ ਜਿਹੜੇ ਲੁਧਿਆਣੇ, ਬਿਰਦੀ, ਮਨਪ੍ਰੀਤ ਬਿਰਦੀ ਹੋਣਾ, ਦੇਵਗਨ, ਮੈਂ ਦੇਵਗਨ ਕੇ ਵੀ ਗਈ ਹਾਂ। ਦੇਵਗਨ ਹੋਣਾ ਤੋਂ ਬਾਅਦ ਆ ਹੁਣ ਮੈਂ ਤੁਹਾਨੂੰ ਪਤਾ ਹੀ ਆ ਕਮਲ ਭਾਜੀ ਹੋਣਾ ਨਾਲ ਤਾਂ ਚਲੋ ਆਪਾਂ ਜੁੜੇ ਹੀ ਆ, ਜੁੜੇ ਹੀ ਹੋਏ ਆ। ਤੇ ਉਹ ਤਾਂ ਉਹਨਾਂ ਨੇ ਮੈਨੂੰ ਆਪਣੀ ਨਣਦ ਹੀ ਬਣਾ ਲਿਆ। ਉਹਨਾਂ ਦੇ ਮੰਮੀ ਨੇ ਕਿਹਾ ਵੀ ਜਿੱਥੇ ਸਾਡੀ ਪ੍ਰੀਤ ਬੇਟੀ ਹੈ, ਸਾਡੀ ਹਰਿੰਦਰ ਬੇਟੀ ਹੈ, ਵੱਡੇ ਵਾਲੀ ਹਰਵਿੰਦਰ, ਉੱਥੇ ਹੀ ਤੂੰ ਹੈ। ਹੁਣ ਮੈਂ ਤੀਜੀ ਬੇਟੀ ਆ ਉਹਨਾਂ ਦੀ, ਉਹ ਤਾਂ ਮੈਨੂੰ ਆਪਣੀ ਫੈਮਿਲੀ ਦੀ ਤਰ੍ਹਾਂ। ਤੇ ਉੱਥੇ ਤਾਂ ਮੈਂ ਜਾਣਾ ਹੀ ਜਾਣਾ, ਜਿੱਥੇ ਤਾਂ ਹੁਣ ਅਸੀਂ ਗਰਮੀਆਂ 'ਚ ਵੀ ਜਾਵਾਂਗੇ, ਮੇਰੇ ਬੱਚੇ ਵੀ ਜਾਣਗੇ, ਮੈਂ ਵੀ ਜਾਊਂਗੀ, ਕਿਉਂਕਿ ਉਹ ਇੱਕ ਪੇਕਾ ਫੈਮਿਲੀ ਦੀ ਤਰ੍ਹਾਂ ਹੋ ਗਈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਸ ਹੁਣ ਉਹਨਾਂ ਦਾ ਲੜ ਫੜ ਲਿਆ, ਹੁਣ ਆਪਾਂ ਹੋਰ ਕਿਤੇ ਨਹੀਂ ਜਾਂਦੇ ਹੈਗੇ, ਕਿਉਂਕਿ ਬਹੁਤ ਕਿਤੇ ਘੁੰਮ ਘੁੰਮ ਕੇ ਨਾ ਜੀ ਥੱਕ ਗਈ ਹੁਣ ਮੈਂ, ਹੁਣ ਮੈਂ ਥੱਕ ਗਈ। ਵੈਸੇ ਹਜੇ ਮੈਂ ਥੱਕੀ ਨਹੀਂ ਹੈਗੀ, ਮੈਂ ਵੈਸੇ ਹੀ ਕਹਿ ਰਹੀ ਹਾਂ ਵੀ ਥੱਕ ਗਈ, ਲੋਕਾਂ ਕੋਲ ਫਿਰ ਫਿਰ ਕੇ ਥੱਕ ਗਈ। ਹੁਣ ਕਹਿੰਦੇ ਨਹੀਂ ਹੈਗੇ ਵੀ ਮੈਨੇ ਆਪਣਾ ਭਰਾ, ਆਪਣਾ ਗੁਰੂ ਜੋ ਮੈਨੂੰ ਇੰਨਾ ਯੂਟਿਊਬ ਬਾਰੇ ਦੱਸ ਰਹੇ ਆ, ਉਹ ਮੈਨੇ ਨਾ ਸਿਰਫ ਕਮਲ ਭਾਜੀ ਨੂੰ ਆਪਣਾ ਸਾਰਾ ਮਤਲਬ ਕਿ ਉਹ ਕਰਤਾ, ਸੰਭਾਤਾ ਵੀ ਹਾਂਜੀ ਵੀਰ ਜੀ, ਹੁਣ ਤੁਸੀਂ ਮੈਨੂੰ ਯੂਟਿਊਬ ਦੀ ਇੰਨੀ ਨੌਲੇਜ ਦਿਓ, ਇੰਨਾ ਕਰੋ, ਕਿਉਂਕਿ ਉਸ ਵੀਰ ਜੀ ਨੇ ਕਿਸੇ ਨੂੰ ਖਾਲੀ ਨਹੀਂ ਮੋੜਿਆ, ਕਿਸੇ ਦਾ ਵੀ ਮੋਬਾਈਲ ਆਪਣੇ ਹੱਥ ਦੇ ਵਿੱਚ ਫੜਿਆ, ਵੀਰ ਜੀ ਦੇ ਹੱਥਾਂ ਦੇ ਵਿੱਚ ਹੀ ਇੰਨੀ ਕਰ ਕਮਲਾਂ ਦੀ ਉਹ ਹੈ ਵੀ ਹਾਂ, ਵਾਕਈ ਬਹੁਤ ਉਹ ਹੈ, ਭਾਗਾਂ ਭਰੇ ਹੱਥ ਨੇ ਜਿਹੜੇ ਕਿਸੇ ਦਾ ਵੀ ਹੱਥ ਦੇ ਵਿੱਚ ਆਪਣੇ ਚ ਮੋਬਾਈਲ ਫੜਨਗੇ ਤਾਂ ਚੈਨਲ ਵਾਕਈ ਗਰੋ ਹੋ ਜਾਊਗਾ। ਹੁਣ ਵੀਰ ਜੀ ਨੇ ਮੇਰਾ ਚੈਨਲ ਫੜ ਲਿਆ, ਸਭ ਕੁਝ ਕਰ ਲਿਆ ਤੇ ਚੈਨਲ ਮੇਰਾ ਜ਼ਰੂਰ ਗਰੋ ਹੋਏਗਾ, ਲੇਕਿਨ ਮਿਹਨਤ ਕਰਨਾ ਵੀਰ ਜੀ ਕਹਿੰਦੇ ਤੇਰੇ ਹੱਥ ਹੈ ਬੇਟੇ, ਤੂੰ ਕਰ ਮਿਹਨਤ। ਵੀਰ ਜੀ ਨੇ ਐਡੀ ਗੱਲ ਮੈਨੂੰ ਕਹੀ ਆ, ਬੇਟਾ ਕਹਿ ਕੇ ਗੱਲ ਕਰੀ ਆ, ਕਹਿੰਦੇ ਬੇਟੇ ਮਿਹਨਤ ਤੂੰ ਕਰਨੀ ਹੈ ਰਾਜੇ, ਵੀ ਫਲ ਤੈਨੂੰ ਪਰਮਾਤਮਾ ਨੇ ਲਾਣਾ, ਅਸੀਂ ਕੁਝ ਨਹੀਂ ਕਰਨ ਵਾਲੇ। ਲੇਕਿਨ ਚਲੋ ਫਿਰ ਵੀ ਮੈਂ ਤਾਂ ਆਪਣੀ ਤਰਫ ਤੋਂ ਕਹਿ ਰਹੀ ਹਾਂ ਕਿ ਇੱਕ ਨਾ ਇੱਕ ਜਰੀਆ ਬੰਦਾ ਪਰਮਾਤਮਾ ਦੇ ਵਿੱਚ ਨੂੰ ਪਰਮਾਤਮਾ ਇੱਕ ਕਿਸੇ ਨੂੰ ਨਾ ਕਿਸੇ ਦੀ ਮਦਦ ਵਾਸਤੇ ਭੇਜਦਾ ਹੀ ਭੇਜਦਾ। ਤੇ ਇਸ ਕਰਕੇ ਅੱਜ ਮੈਂ ਬੈਠੀ ਬੈਠੀ ਬਹੁਤ ਜ਼ਿਆਦਾ ਸੋਚਿਆ, ਮੈਂ ਕਿਹਾ ਹਾਏ ਕਿੰਨੇ ਯੂਟਿਊਬਰਾਂ ਕੋਲ ਫਿਰੀ ਆਂ। ਹੁਣ ਸਭ ਦੀ ਮੇਰੀ ਬੇਟੀ ਫੋਟੋ ਲਗਾਏਗੀ, ਤੁਸੀਂ ਦੇਖੋ ਕਿ ਮੈਂ ਇੰਨੇ ਯੂਟਿਊਬਰਾਂ ਕੋਲ ਫਿਰੀ ਆਂ। ਹਜੇ ਮੈਨੂੰ ਐ ਲੱਗ ਰਿਹਾ ਇੱਕ ਅੱਧਾ ਤਾਂ ਮੇਰੇ ਯਾਦ ਵੀ ਨਹੀਂ ਹੈਗਾ, ਹੈ ਨਾ Sanjna? ਇੱਕ ਅੱਧਾ ਤਾਂ ਮੈਨੂੰ ਯਾਦ ਵੀ ਨਹੀਂ ਹੈਗਾ ਹਜੇ ਤਾਂ। ਪਰਮ ਕੇ ਪਰ ਕਹਿਤਾ ਉਹਦਾ ਤਾਂ। ਹਾਂ, ਮੈਂ ਅਰਮਾਨ ਮਲਿਕ ਕੋਲ ਵੀ ਗਈ ਹਾਂ, ਇੱਕ ਵਾਰ ਨਹੀਂ, ਅਰਮਾਨ ਮਲਿਕ ਕੋਲ ਵੀ ਮੈਂ ਦੋ ਵਾਰੀ ਗਈ ਹਾਂ, ਦੋਨੋਂ ਵਾਰ ਮਿਲੀ ਹਾਂ, ਇੰਨੀ ਮਿੰਨਤ ਕਰੀ ਉਹਨੇ ਇਸ ਬੰਦੇ ਨੇ, ਪਰ ਮੇਰੀ ਮਦਦ ਨਹੀਂ ਕਰੀ। ਹੈ। ਹਾਂ, ਗੁਰਸੀਰਤ ਚੀਮਾ ਕੇ ਵੀ ਦਿੱਤੇ ਆ ਸਭ ਨੂੰ ਜੀ ਮੈਂ ਪੈਸੇ, ਮੈਂ ਝੂਠ ਨਹੀਂ ਬੋਲਦੀ ਹੈਗੀ। ਬਿਨਾਂ ਪੈਸੇ ਤੋਂ ਮੇਰੇ ਨਾਲ ਗੱਲ ਕਿਸੇ ਨੇ ਨਹੀਂ ਕਰੀ ਹੈਗੀ। ਬਹੁਤ ਭੈਣਾਂ ਨੇ, ਬਹੁਤ ਵਿੱਚ ਅਮਨ ਹੈ ਜਿਹੜੀ ਚਮਾਰੂ ਵਾਲੀ, ਇਹਨੇ ਮੇਰੇ ਤੇ ਕੋਈ ਪੈਸਾ ਨਹੀਂ ਲਿਆ ਤਾਂ ਇਹਨੇ ਮੇਰੀ ਬਹੁਤ ਸੋਹਣੀ ਮਦਦ ਕਰੀ ਸੀ। ਨਾ ਪੰਜਾਬੀ ਹੋਮ ਕੁਕਿੰਗ ਵਾਲਿਆਂ ਨੇ, ਉਹਨਾਂ ਨੇ ਵੀ ਨਹੀਂ ਮੇਰੇ ਤੇ ਕੁਝ ਵੀ ਲਿਆ ਹੈਗਾ, ਉਹਨਾਂ ਨੇ ਮੇਰੀ ਬਹੁਤ ਸੋਹਣੀ ਮਦਦ ਕਰੀ ਤੀ। ਕਿਹੜੀ ਪ੍ਰੀਤ? ਹਾਂ ਹਾਂ, ਕਮਲ ਭਾਜੀ ਹੁਣ ਦੀ ਤਾਂ ਚਲੋ ਬੇਟੇ ਗੱਲੇ ਨਿਰਾਲੀ ਆ, ਉਹਨਾਂ ਨੇ ਤਾਂ ਕਿਆ ਲੈਣਾ, ਉਹ ਤਾਂ ਉਲਟਾ ਸਗੋਂ ਮੈਨੂੰ ਦੰਦੇ ਨੇ, ਬਥੇਰਾ ਦੇ ਕੇ ਤੋਰਦੇ ਨੇ ਹਮੇਸ਼ਾ ਹੀ। ਤੇ ਹਾਂ, ਅਰਮਾਨ ਮਲਿਕ ਨੇ ਦਿੱਤਾ ਤਾਂ, ਅਰਮਾਨ ਮਲਿਕ ਨੇ ਮੰਗਿਆ ਤੀ ਮੇਰੇ ਤੋਂ 40,000 ਰੁਪਈਆ। ਕਹਿੰਦਾ 40,000 ਰੁਪਈਆ ਦੇ ਦਿਓ, ਸਿਰਫ ਇੱਕ 2 ਸਕਿੰਟਾਂ ਦੀ ਐਡ ਪਾਵਾਂਗੇ ਤੁਹਾਡੀ। ਮੈਂ ਕਿਹਾ ਨਹੀਂ ਵੀਰ ਜੀ, ਅਗਰ ਮੇਰੇ ਕੋਲ 40,000 ਰੁਪਈਆ ਹੁੰਦਾ ਤਾਂ ਮੈਂ ਤੇਰੇ ਦਰ ਤੇ ਥੋੜੀ ਨਾ ਆਂਦੀ। ਉਹੀ 40 ਦੇ ਵਿੱਚ ਮੈਂ 10 ਹੋਰ ਪਾ ਕੇ 50,000 ਰੁਪਈਆ ਇਕੱਠਾ ਕਰਕੇ ਆਪਣਾ ਕਾਰੋਬਾਰ ਹੋਰ ਤੋਰਦੀ, ਹਨਾ, ਆਪਣੇ ਆਪ ਹੀ ਬਲੌਗਿੰਗ ਕਰੀ ਜਾਂਦੀ, ਕਰੀ ਜਾਂਦੀ, ਕਦੇ ਤਾਂ ਪਰਮਾਤਮਾ ਮੇਰੀ ਬਾਂਹ ਫੜਦਾ ਹੀ। ਮੈਂ ਕਿਹਾ ਮੇਰੇ ਕੋਲ 40,000 ਰੁਪਇਆ ਨਹੀਂ ਹੈਗਾ। ਕਹਿੰਦਾ ਫਿਰ ਤੁਸੀਂ ਜਾ ਸਕਦੇ ਆ, ਅਸੀਂ ਤੁਹਾਡੀ ਕੋਈ ਐਡ ਨਹੀਂ ਕਰਾਂਗੇ। ਇਹ ਮੈਨੂੰ ਉਹਨੇ ਕਹੀ ਤੀ, ਅਰਮਾਨ ਦੀ ਜਿਹੜੀ ਛੋਟੀ ਪਤਨੀ ਹੈ, ਕਿਆ ਨਾਮ ਉਹਦਾ? ਕ੍ਰਿਤਿਕਾ ਮਲਿਕ, ਉਹਨੇ ਕਹੀ ਤੀ, ਕੱਚਾ ਨਾਮ ਕਿਆ? ਗੋਲੂ। ਮੈਨੂੰ ਗੋਲੂ ਮਲਿਕ ਨੇ ਆਹ ਗੱਲ ਕਹੀ ਤੀ ਜੀ, ਕਹਿੰਦੀ ਵੀ ਫਿਰ ਸੌਰੀ ਮੈਮ, ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ। ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਕਰ ਸਕਦੇ ਹੈਗੇ, ਦਾਤਾ ਤਾਂ ਬੈਠਾ ਉੱਪਰ, ਰੋਟੀ ਤਾਂ ਮੈਂ ਕਿਹਾ ਮੈਂ ਖਾ ਹੀ ਰਹੀ ਹਾਂ। ਉੱਥੇ ਵੀ ਮੈਂ ਗਈ ਤੀ ਜੀਰਕਪੁਰ, ਦੋ ਵਾਰੀ ਗਈ ਬੱਸ ਚੜ੍ਹ ਕੇ, ਹੈਗਾ ਤਾਂ ਜੀਰਕਪੁਰ ਨੇੜੇ ਹੀ ਹੈ, ਪਰ ਗਈ ਤਾਂ ਸਹੀ ਤੀ ਨਾ ਜੀ। ਚਲੋ ਬਹੁਤ ਔਖਾ ਹੋ ਜਾਂਦਾ ਮੁੜਨਾ ਜਦੋਂ ਕੋਈ ਜਵਾਬ ਦੇ ਦਿੰਦਾ, ਬਹੁਤ ਔਖਾ ਹੋ ਜਾਂਦਾ ਹੈ। ਫਿਰ ਤਾਂ ਰੱਬ ਬਹੁਤ ਯਾਦ ਆਉਂਦਾ ਹੈ ਸੱਚੀ। ਚਲੋ ਕੋਈ ਗੱਲ ਨਹੀਂ, ਚਲੋ ਜੀ ਵਲੌਗ ਦਾ।
ਹਾਂ, ਉਹ ਜਿਹੜਾ ਉਹਦਾ ਮੁੰਡਾ ਏ, ਉਹ ਦੋਰਾਹੇ ਵਾਲਾ ਮਨੀ ਹੈ, ਉਹਨੇ ਵੀ ਮੈਨੂੰ ਬਾਹਰੋਂ ਬਾਹਰ ਵਾਪਸ, ਉਹਦੇ ਜਿਹੜਾ ਛੋਟੀ ਜਿਹੜੀ ਭਰਜਾਈ ਹੈ ਨਾ ਮਹਿਕ, ਉਹਨੇ ਤਾਂ ਇੱਕ ਵਾਰੀ ਪਾਤੀ ਸੀ ਐਡ, ਫਿਰ ਦੂਜੀ ਵਾਰੀ ਫਿਰ ਮੈਂ ਗਈ ਸੀ ਤੇ ਉਹਦੀ ਮੰਮੀ ਨੇ ਹੀ ਬੁਲਾਇਆ ਸੀ ਵੀ ਚਲੋ ਕਰ ਦਾਂਗੇ, ਪਰ ਉਹਦੀ ਮੰਮੀ ਨਾ ਘਰ ਨਹੀਂ ਹੈਗੀ ਸੀ, ਪਰ ਉਹਨੇ ਬਾਹਰੋਂ ਬਾਹਰ ਭੇਜਤਾ ਸੀ ਏਦਾਂ ਹੀ। ਕਹਿੰਦਾ ਅਸੀਂ ਨਹੀਂ ਕਹਿੰਦਾ ਕਿਸੇ ਦੀ। ਉਹਨੇ ਮੰਗਿਆ ਸੀ ਮੇਰੇ ਤੋਂ 10 ਲੱਖ ਰੁਪਈਆ, ਮਨੀ ਨੇ ਮੰਗਿਆ ਸੀ 10 ਲੱਖ ਰੁਪਈਆ, ਅਰਮਾਨ ਮਲਿਕ ਨੇ ਮੰਗਿਆ ਸੀ 40,000 ਰੁਪਈਆ। ਬਿਲਕੁਲ 100% ਗੱਲ ਸੱਚ ਹੈ ਜੀ, ਝੂਠ ਨਹੀਂ ਹੈਗਾ। ਚਾਹੇ ਕੋਈ ਗਰਦਨ ਤੇ ਆਰਾ ਰੱਖ ਦੇ, ਮੈਂ ਫਿਰ ਵੀ ਸੱਚ ਹੀ ਬੋਲੂੰਗੀ ਵੀ ਜੋ ਸੱਚਾਈ ਹੈ ਉਹ ਸੱਚ ਹੈ, ਜੋ ਝੂਠ ਹੈ ਝੂਠ ਹੈ। ਜਿਨ੍ਹਾਂ ਕੋਲ ਗਈ ਆ, ਪੰਜਾਬੀ ਹੋਮ ਕੁਕਿੰਗ ਵਾਲਿਆਂ ਨੇ ਕੁਛ ਨਹੀਂ ਲਿਆ, ਚਮਾਰੂ ਵਾਲੀ ਅਮਨ ਨੇ ਕੁਛ ਨਹੀਂ ਲਿਆ ਹੈਗਾ, ਪਰਮ ਠੇਪਰ ਨੇ ਕੁਛ ਨਹੀਂ ਲਿਆ। ਉਲਟਾ ਉਹਦੀ ਮੰਮੀ ਨੇ 200 ਰੁਪਏ ਮੇਰੀ ਬੇਟੀ ਨੂੰ ਸ਼ਗਨ ਦਿੱਤਾ। ਮੈਂ ਲੈ ਨਹੀਂ ਰਹੀ ਥੀ, ਮੈਂ ਕਿਹਾ ਆਂਟੀ ਮੈਂ ਲੈਣ ਨਹੀਂ ਆਈ, ਮੇਰੀ ਐਡ ਪਾ ਦਿਓ ਬਸ। ਇੱਕ ਵਾਰੀ ਉਹਨਾਂ ਨੇ ਮੇਰੀ ਛੋਟੀ ਜਿਹੀ ਐਡ ਪਾਈ ਸੀ ਤੇ ਦੂਜੀ ਵਾਰ ਮੈਂ ਉਹਨਾਂ ਦੇ ਘਰ ਗਈ, ਉਹਨਾਂ ਦੀ ਦਾਦੀ ਪੂਰੇ ਹੋਏ ਹੋਏ ਸੀ, ਫਿਰ ਮੈਂ ਆ ਗਈ ਸੀ। ਫਿਰ ਮੈਂ ਕਿਹਾ ਅੱਜ ਤਾਂ ਚੱਲ ਕਿਆ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ।